ਟਿਕਟੌਕ ਤੇ ਪੰਜਾਬ ਨੂੰ ਬਦਨਾਮ ਕਰਨ ਵਾਲੀਆਂ ਪੰਜਾਬ ਦੀਆਂ ਕੁੜੀਆਂ ਜਾਂ ਸੋਸ਼ਲ ਮੀਡੀਆ ਤੇ ਇੱਕ ਦੂਜੀ ਨੂੰ ਗਾਲ੍ਹਾਂ ਕੱਢਣ ਵਾਲੀਆਂ ਫਿਲਮੀ ਮਾਡਲਾਂ ਬਾਰੇ ਤਾਂ ਸਾਰੇ ਜਾਣਦੇ ਹਨ ਪਰ ਕੀ ਤੁਸੀਂ ਮੋਤੀ ਅਤੇ ਉਬਾਮਾ ਦੇ ਨਾਲ ਬੈਠੀ ਇਸ ਕੁੜੀ ਬਾਰੇ ਜਾਣਦੇ ਹੋ ਇਹ ਕੁੜੀ ਪੰਜਾਬ ਦੀ ਈ ਹੈ ਨਾਮ ਹੈ ਗੁਰਦੀਪ ਕੌਰ ਜੇ ਨਹੀਂ ਜਾਣਦੇ ਤਾਂ ਚਲੋ ਅਸੀਂ ਦੱਸਦੇ ਹਾਂ ਕਿ ਇਹ ਪੰਜਾਬਣ ਕੁੜੀ ਕੌਣ ਹੈ ਇਹ ਵੀਡੀਓ ਦੇਖ ਲਿਓ ਤੇ ਸਿਰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਅਜਿਹੀਆਂ ਵੀਡੀਓ ਜਾਂ ਅਜਿਹੀ ਜਾਣਕਾਰੀ ਤੁਹਾਨੂੰ ਹੋਰ ਕਿਤੇ ਨਹੀਂ ਮਿਲਣੀ ਇਹ ਤਸਵੀਰਾਂ ਦੇਖੋ ਜਿਨ੍ਹਾਂ ਵਿੱਚ ਗੁਰਦੀਪ ਕੌਰ ਮੋਦੀ, ਓਬਾਮਾ, ਟਰੂਡੋ ਨਾਲ ਦਿਖਾਈ ਦੇ ਰਹੀ ਹੈ। ਦਰਸਲ ਗੁਰਦੀਪ ਕੌਰ ਇੱਕ ਅੰਤਰਰਾਸ਼ਟਰੀ ਦੁਪਹਾਸ਼ੀ ਕੰਪਨੀ ਵਿੱਚ ਕੰਮ ਕਰਦੀ ਹੈ। ਭਾਵੇਂ ਕਿ ਅੰਤਰਰਾਸ਼ਟਰੀ ਪੰਦਰ ਤੇ ਹੁੰਦੇ ਮੰਤਰੀਆਂ ਜਾਂ ਵੱਡੇ ਲੀਡਰਾਂ ਦੇ ਪ੍ਰੋਗਰਾਮਾਂ ਵਿੱਚ ਗੁਰਦੀਪ ਕੌਰ ਆਪਣੀ ਕੰਪਨੀ ਵੱਲੋਂ ਸਬੰਧਿਤ ਪ੍ਰੋਗਰਾਮ ਵਿੱਚਲੇ ਵੱਡੇ ਮੰਤਰੀਆਂ ਵਿਚਕਾਰ ਇੰਟਰਪ੍ਰੀਟਰ ਯਾਨੀ ਦੁਪਹਾਸ਼ੀਏ ਵਜੋਂ ਕੰਮ ਕਰਦੀ ਹੈ। ਉਦਾਹਰਨ ਵਜੋਂ ਜੇਕਰ ਮੋਦੀ ਚੀਨ ਦੇ ਪ੍ਰਧਾਨ ਮੰਤਰੀ ਲੀ ਕੇ ਕਿਆਂਗ ਨਾਲ ਮੁਲਾਕਾਤ ਕਰਨ ਤਾਂ ਮੋਦੀ ਨੂੰ ਚੀਨ ਦੀ ਬੋਲੀ ਨਹੀਂ ਆਉਂਦੀ ਤੇ ਚੀਨ ਦੇ ਪ੍ਰਧਾਨ ਮੰਤਰੀ ਨੂੰ ਹਿੰਦੀ ਨਹੀਂ ਆਉਂਦੀ ਤਾਂ ਉਸ ਸਮੇਂ ਗੁਰਦੀਪ ਕੌਰ ਇਹਨਾਂ ਦੋਹਾਂ ਵਿਚਕਾਰ ਦੁਪਹਾਸੀ ਵਜੋਂ ਕੰਮ ਕਰਦੀ ਹੈ ਅਤੇ ਦੋਵੇਂ ਬੋਲੀਆਂ ਜਾਣਦੀ ਹੋਣ ਕਰਕੇ ਮੋਦੀ ਨੂੰ ਚੀਨ ਦੇ ਪ੍ਰਧਾਨ ਮੰਤਰੀ ਦੀ ਗੱਲ ਦਾ ਮਤਲਬ ਦੱਸਦੀ ਹੈ ਅਤੇ ਮੋਦੀ ਦੀ ਗੱਲ ਦਾ ਮਤਲਬ ਚੀਨ ਦੇ ਪ੍ਰਧਾਨ ਮੰਤਰੀ ਨੂੰ ਉਸ ਦੀ ਬੋਲੀ ਵਿੱਚ ਸਮਝਾਉਂਦੀ ਹੈ ਇਸ ਤਰ੍ਹਾਂ ਗੁਰਦੀਪ ਕੌਰ ਮੋਦੀ ਸਮੇਤ ਬਰਾਕ ਓਬਾਮਾ, ਜਸਟਿਨ ਟਰੂਡੋ ਆਦ ਨਾਲ ਵੀ ਕੰਮ ਕਰ ਚੁੱਕੀ ਹੈ तो आप इन क्या कहा जाए कि इन दौरान यानी कि दुभाषा के तौर पर जो काम करती हैं उस दौरान चुनौतियाँ क्या रहती हैं चुनौतियाँ सबसे पहले ये होती हैं कि आपको जो कुछ कहा जाए उसको सही मायने में बिल्कुल सही उन्हीं उसी शब्दावली में आपको उसको अनुवाद करके बताना है उसमें से कुछ भी ऐसा कोई तथ्य या कोई शब्द या कोई जो भी कहा जाए उसमें से कुछ भी आपका उसमें से छूटना नहीं चाहिए जब मोदी जी आए थे तो उनके बारे में मैंने मैं पहले इंडिया में संसद में इंटरप्रेटर रह चुकी हूँ पार्लियामेंट में तो मैं ज़्यादातर नेताओं की शब्दावली को उनके एक्सप्रेशन को समझती हूँ लेकिन जब मोदी जी यहाँ आए तो वो गुजरात में थे उनके लिए मैंने पहले कभी इंटरप्रेट नहीं किया था तो उनके आने पर उन्होंने यूनाइटेड नेशंस में सबसे बड़ा अपना जो पहला मेडन स्पीच उनकी हिंदी में थी वो मुझे इंटरप्रेट करने के लिए बुलाया गया था और उससे उसके बाद में मेडिफनस स्क्वायर गार्डन में और काफ़ी कुछ मैंने उनके लिए इंटरप्रेट किया लेकिन इस सबके लिए ज़रूरी होता है कि आप उस नेता की शब्दावली को समझें उसके एक्सप्रेशन को समझें तो मैंने उनकी एक एक स्पीच जो है जो यूट्यूब पर मुझे मिल सकी मैंने उसको सुना उसको समझने की कोशिश की उसको एनालाइज़ करने की कोशिश की उसकी वर्डिंग कैसे वो बोलते हैं क्या उनके दिमाग में चल रहा है बिकॉज़ एज एन इंटरप्रेटर आपको लीडर से थोड़ा अहड रहना पड़ता है कि अब अगला अगला वाक्य क्या बोलने वाले हैं वो क्या होगा उसको समझने के लिए यदि आप उनके दिमाग में बैठे हैं जैसे ਵੈਸਾ ਹੋਣਾ ਚਾਹੀਏ ਉਨਾ ਕੰਫਰਟ ਆਪਕਾ ਹੋਣਾ ਚਾਹੀਏ ਸੋਏ ਸੀ ਪੰਜਾਬਣ ਕੁੜੀ ਗੁਰਦੀਪ ਕੌਰ ਬਾਰੇ ਜਾਣਕਾਰੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਵਾਲਾ ਬਟਨ ਵੀ ਜਰੂਰ ਨਾ按 ਦਿਓ